ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਇੰਦਰਜੀਤ ਕਾਲਰਾ ਵੱਲੋਂ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਜੈ ਬਾਲਮੀਕ, ਜੈ ਕਬੀਰ ਮਹਾਰਾਜ। ਸਤਿਕਾਰਯੋਗ ਸਾਥੀਓ, ਬਹੁਤ ਹੀ ਦੁਖਦਾਈ ਘਟਨਾ ਜੋ ਹੁਸ਼ਿਆਰਪੁਰ ਦੇ ਵਿੱਚ ਭਗਵਾਨ ਬਾਲਮੀਕ ਮਹਾਰਾਜ ਜੀ ਦੀ ਜੋ ਸਰੂਪ ਨਾਲ ਛੇੜਖਾਨੀ ਹੋਈ ਆ, ਉਹ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੈ। ਇਹ ਜਿਹੜੀ ਬੇਅਦਬੀ ਸਾਡੇ ਰਹਿਬਰ ਨਾਲ ਕੀਤੀ ਗਈ ਆ ਸ਼ਰਾਰਤੀ ਅਨਸਰਾਂ ਵੱਲੋਂ, ਜਿਸ ਰਹਿਬਰ ਦੇ ਹੱਥ ਵਿੱਚ ਕਲਮ, ਉਸ ਕਲਮ ਨੂੰ ਤੋੜਿਆ ਗਿਆ ਔਰ ਜੋ ਰਹਿਬਰ ਸਾਨੂੰ ਕਲਮ ਦੇ ਜ਼ਰੀਏ ਇਹ ਸਿੱਖਿਆ ਦੇ ਰਿਹਾ ਕਿ ਅਸੀਂ ਆਪਣੇ ਸਮਾਜ ਨੂੰ ਲਾਮਬੰਦ ਕਰੀਏ ਔਰ ਸਾਰਾ ਸਮਾਜ ਪੜ੍ਹ ਲਿਖ ਕੇ ਲਾਮਬੰਦ ਹੋਵੇ, ਐਜੂਕੇਟਡ ਹੋਵੇ, ਉਸ ਰਹਿਬਰ ਦੇ ਸਰੂਪ ਨਾਲ ਛੇੜਖਾਨੀ ਕੀਤੀ ਔਰ ਉਹਨਾਂ ਦੇ ਹੱਥ ਵਿੱਚ ਜਿਹੜੀ ਕਲਮ ਸੀ ਉਹ ਤੋੜੀ ਗਈ। ਤੇ ਇਸ ਚੀਜ਼ ਦੀ ਸਮੂਹ ਸਮਾਜ ਨਿੰਦਾ ਕਰਦਾ ਹੈ ਤੇ ਸਮੂਹ ਸਮਾਜ ਵਿੱਚ ਇਸ ਚੀਜ਼ ਦਾ ਬਹੁਤ ਵੱਡੇ ਲੈਵਲ ਤੇ ਰੋਸ਼ ਆ ਔਰ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਔਰ ਬਾਲਮੀਕ ਸਮਾਜ, ਰਵਿਦਾਸੀਆ ਸਮਾਜ ਜਲਦ ਤੋਂ ਜਲਦ ਇਸ ਚੀਜ਼ ਤੇ ਸਪਸ਼ਟੀਕਰਨ ਲਵੇਗਾ ਪ੍ਰਸ਼ਾਸਨ ਤੋਂ, ਨਹੀਂ ਤਾਂ ਜਿੱਥੇ ਸਮਾਜ ਦਾਸ ਦੀ ਡਿਊਟੀ ਲਾਵੇਗਾ ਬਾਲਮੀਕ ਮਹਾਰਾਜ ਦੇ ਸਤਿਕਾਰ ਦੇ ਵਿੱਚ, ਬਾਲਮੀਕ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਉੱਥੇ ਦਾਸ ਨਿੱਤਰ ਕੇ ਸਾਹਮਣੇ ਆਵੇਗਾ। ਜੈ ਭੀਮ, ਜੈ ਭਾਰਤ, ਜੈ ਕਬੀਰ ਮਹਾਰਾਜ, ਜੈ ਬਾਲਮੀਕ ਮਹਾਰਾਜ।